ਪ੍ਰਭਜੋਤ ਸਿੰਘ ਆ ਤੇ ਪਿੰਡ ਮੇਰਾ ਸ਼ਾਂਗਲਾ ਤੇ ਤਹਿਸੀਲ ਸਾਡੀ ਸੂਬਾ ਜੀ। ਮੈਂ 2020 ਤੋਂ ਮੇਰੀ ਜਰਨੀ ਸਟਾਰਟ ਹੋਈ ਆ ਆਰਗੈਨਿਕ ਖੇਤੀ ਵਾਲੀ। ਪਹਿਲੋਂ ਮੈਂ 2 ਕਨਾਲ ਤੋਂ ਸਟਾਰਟ ਕੀਤਾ ਸੀ। ਮੈਂ ਐਕਚੁਅਲ 'ਚ ਪਿੰਗਲਵਾੜਾ ਟਰਸਟ ਜਿਹੜੀ ਧੀਰਕੋਟ ਆ, ਉਹਨਾਂ ਤੋਂ ਇੰਸਪਾਇਰ ਸੀਗਾ। ਉਹਨਾਂ ਦਾ ਮੈਂ ਦੋ ਤਿੰਨ ਵਾਰੀ ਵਿਜ਼ਿਟ ਕੀਤਾ ਸੀ ਫੀਲਡ, ਕਿਉਂਕਿ ਜ਼ਿਆਦਾਤਰ ਸਾਡੇ ਜ਼ਿਮੀਂਦਾਰਾਂ ਦੇ ਦਿਮਾਗ 'ਚ ਇਹ ਹੁੰਦਾ ਵੀ ਆਰਗੈਨਿਕਲੀ ਕੋਈ ਵੀ ਚੀਜ਼ ਗਰੋ ਹੁੰਦੀ ਨਹੀਂ। ਜਿਸ ਹਿਸਾਬ ਨਾਲ ਕੈਮੀਕਲ ਵਰਤਦੀ ਆ ਦੁਨੀਆ, ਉਹਨਾਂ ਨੂੰ ਇਹ ਹੋ ਗਿਆ ਵੀ ਆਰਗੈਨਿਕਲੀ ਕੋਈ ਵੀ ਚੀਜ਼ ਗਰੋ ਹੁੰਦੀ ਨਹੀਂ। ਤੇ ਉਹ ਪਹਿਲੋਂ ਸਟਾਰਟ ਕਰਨ ਤੋਂ ਪਹਿਲੋਂ ਉਹਨੂੰ ਫੀਲਡ 'ਚ ਵਿਜ਼ਿਟ ਕਰਨਾ ਮੇਰੇ ਹਿਸਾਬ ਨਾਲ ਜ਼ਰੂਰੀ ਹੈ, ਕਿਉਂਕਿ ਕਿਤਾਬੀ ਵੀ ਠੀਕ ਹੈ, ਪਰ ਜਿਹੜਾ ਆਪਾਂ ਪ੍ਰੈਕਟੀਕਲ ਗਰਾਊਂਡ ਰਿਐਲਿਟੀ ਤੇ ਕਰਨਾ ਜਾ ਕੇ, ਦੇਖਣਾ ਜਾ ਕੇ ਵੀ ਕਿਵੇਂ ਕੋਈ ਸਕਸੈਸਫੁਲ ਆ, ਉਹ ਸਾਡਾ ਜ਼ਿਆਦਾ ਹੈਲਪਫੁਲ ਹੁੰਦਾ ਸਾਡੇ ਲਈ, ਸਾਨੂੰ ਅੱਗੇ ਵੀ ਜਿੱਦਾਂ ਆਪਾਂ ਕੰਮ ਕੋਈ ਸਟਾਰਟ ਕਰਨਾ ਹੋਵੇ। 2 ਕਨਾਲ ਤੋਂ ਸਟਾਰਟ ਕੀਤਾ, ਸ਼ੁਰੂ ਤੋਂ ਹੀ ਅਸੀਂ ਮਲਟੀ ਕ੍ਰੌਪ ਤੇ ਕੰਮ ਕੀਤਾ, ਵੀ ਇੱਕ ਫਸਲ ਤੇ ਕੰਮ ਨਹੀਂ ਕੀਤਾ। ਸ਼ੁਰੂ ਤੋਂ ਹੀ ਆਪਾਂ ਮਲਟੀ ਕ੍ਰੌਪ ਹੀ ਮਾਡਲ ਨੂੰ ਪਹਿਲ ਦਿੱਤੀ ਤੇ ਉਹਦੇ ਤੇ ਹੀ ਕੰਮ ਕੀਤਾ। 2 ਕਨਾਲ 'ਚ ਵੀ ਮੈਂ ਘੱਟੋ ਘੱਟ 8 ਤੋਂ 10 ਫਸਲਾਂ ਬੀਜੀਆਂ ਸੀ ਪਹਿਲੇ ਟਾਈਮ, ਤੇ ਉਹ ਸਾਡਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਉਸ ਤੋਂ ਬਾਅਦ ਫਿਰ ਅਸੀਂ ਉਹਨੂੰ ਐਕਸਟੈਂਡ ਕਰਕੇ 7 ਏਕੜ ਤੇ ਚਲੇ ਗਏ ਸੀ। ਉਹਨਾਂ ਨੂੰ ਅਜੀਬ ਲੱਗਦਾ ਵੀ ਯਕਦਮ, ਪਰ ਮੈਨੂੰ ਇਹਦੇ ਵਿੱਚ ਪੋਟੈਂਸ਼ੀਅਲ ਜ਼ਿਆਦਾ ਲੱਗੀ ਤੇ ਮੈਂ ਫਿਰ ਉਹਨੂੰ 7 ਏਕੜ ਤੇ ਐਕਸਟੈਂਡ ਕਰਤਾ ਸੀਗਾ। ਤੇ ਹੁਣ ਵੀ 7 ਏਕੜ ਦੇ ਵਿੱਚ ਅਸੀਂ ਸਾਲ ਵਿੱਚ 150 ਪਲੱਸ ਫਸਲਾਂ ਲੈਂਦੇ ਹਾਂ, ਜਿਹਦੇ ਵਿੱਚ ਸਬਜ਼ੀ ਹੁੰਦੀ ਹੈ, 1 ਏਕੜ ਮਾਡਲ ਸਾਡਾ ਸਬਜ਼ੀ ਦਾ ਹੈ। ਤੇ ਬਾਕੀ ਸਾਡੇ ਕੋਲ ਹਾਰਡ ਕ੍ਰੌਪ ਹੁੰਦੀਆਂ, ਜਿੱਦਾਂ ਸਰ੍ਹੋਂ ਆ, ਮਸਰ, ਚਣੇ ਆ, ਦਾਲਾਂ ਸਾਰੀਆਂ ਹੁੰਦੀਆਂ ਸਾਡੇ ਕੋਲ। ਮਤਲਬ ਕਿ ਜਿਹੜੀ ਵੀ ਚੀਜ਼ ਇੱਥੇ ਹੋ ਸਕਦੀ, ਉਹ ਹਲਦੀ ਵਗੈਰਾ, ਗੰਨਾ, ਇਹ ਸਾਰੀਆਂ ਕ੍ਰੌਪ ਤੇ। ਹੁਣ ਵੀ ਅਸੀਂ 1 ਏਕੜ ਸਬਜ਼ੀ ਵਾਸਤੇ ਰੱਖ ਕੇ ਤੇ 6 ਏਕੜ ਦੇ ਉੱਪਰ ਅਸੀਂ ਆਪਣਾ ਜਿਹੜੀਆਂ ਬਾਕੀ ਕ੍ਰੌਪ ਆ ਉਹਦਾ ਕਰ ਰਹੇ ਹਾਂ। ਤੇ ਉਹ ਵੀ ਸਾਰਾ ਇਸ ਤਰ੍ਹਾਂ ਆ ਵੀ ਜੇ ਉਹਨੂੰ ਅਸੀਂ ਪਾਰਟ ਦੇ ਵਿੱਚ ਡਿਵਾਈਡ ਕੀਤਾ ਆ, ਇੱਕ ਇੱਕ ਏਕੜ ਦਾ ਹੀ ਅਲੱਗ-ਅਲੱਗ ਮਾਡਲ ਬਣਾਇਆ। ਜਿਵੇਂ ਜੇ ਮੰਨ ਲਓ ਸਰ੍ਹੋਂ ਦੀ ਗੱਲ ਕਰੀਏ ਤੇ ਸਾਡੇ ਕੋਲ ਸੀਡ ਵੀ ਲਗਭਗ ਸਾਰੇ ਦੇਸੀ ਆ। ਅਸੀਂ ਰੈਲੀ ਸਰ੍ਹੋਂ ਤੇ ਇਵੇਂ ਦੇ ਸੀਡਾਂ ਤੇ ਕੰਮ ਕਰਦੇ ਹਾਂ। ਉਹ ਜਿੱਦਾਂ ਜਿਹੜੀ ਸਰ੍ਹੋਂ ਦਾ ਤੁਹਾਨੂੰ ਦੱਸਾਂ ਤੇ ਸਰ੍ਹੋਂ ਦਾ ਉਹਦੇ ਉੱਪਰ ਅਸੀਂ ਵੱਟਾਂ ਬਣਾ ਕੇ 2 ਤੇ 2-2 ਫੁੱਟ ਤੇ ਪਲਾਂਟ ਲਗਾਇਆ ਸਰ੍ਹੋਂ ਦਾ। ਉਹਦੇ ਵਿੱਚ ਅਸੀਂ ਚਣੇ ਤੇ ਮਸਰ ਤੇ ਕਾਲੇ ਚਣੇ ਇਹ ਬੀਜੇ ਆ। ਉਹਦਾ ਰੀਜ਼ਨ ਇਹ ਆ ਵੀ ਉੱਤੋਂ ਸਰ੍ਹੋਂ ਵੱਡੀ ਹੋ ਜਾਂਦੀ ਹੈ, ਚਣੇ ਥੱਲੇ ਰਹਿ ਜਾਂਦੇ ਆ ਤੇ ਉਹਨੂੰ ਉੱਤੋਂ ਸ਼ੌਰਾ ਕਰ ਦਿੰਦੇ ਆ, ਕਿਉਂਕਿ ਜਿਹੜੇ ਚਣੇ ਆ ਇਹਨਾਂ ਨੂੰ ਲਿਸ਼ਕ ਵਗੈਰਾ ਦੀ ਪ੍ਰੋਬਲਮ ਆਉਂਦੀ ਹੈ, ਵੀ ਉਹਦੇ ਨਾਲ ਫਿਰ ਸਾਡਾ ਨੁਕਸਾਨ ਜਿਹੜਾ ਬਹੁਤ ਜ਼ਿਆਦਾ ਹੁੰਦਾ ਫਸਲਾਂ ਦਾ। ਉਹ ਉੱਪਰੋਂ ਕਵਰ ਕਰ ਲੈਂਦੇ ਉਹਨੂੰ ਤੇ ਉਹਦੇ ਨਾਲ ਇਹ ਆਪਾਂ ਨੂੰ ਉਹਦਾ ਕੋਈ ਨੁਕਸਾਨ ਖਾਸ ਨਹੀਂ ਹੁੰਦਾ। ਤੇ ਇਵੇਂ ਬਸ ਜਰਨੀ ਸਟਾਰਟ ਹੋਈ ਤੇ ਉਸ ਤੋਂ ਬਾਅਦ ਫਿਰ ਪ੍ਰੋਡਕਟ ਜਦੋਂ ਸਟਾਰਟ ਕੀਤਾ ਸੀ, ਮੈਂ ਤੁਹਾਨੂੰ ਜੇ ਅਸਲ 'ਚ ਦੱਸਾਂ ਤੇ ਆਪਾਂ ਇਹ ਸੋਚਿਆ ਨਹੀਂ ਸੀ ਇਹਨੂੰ ਵੇਚਣਾ ਕਿੱਥੇ। ਮੈਂ ਆਪਣਾ ਜੋ ਐਕਸਪੀਰੀਅੰਸ ਦੱਸਦਾ ਵੀ ਅਸੀਂ ਇਹ ਬਿਲਕੁਲ ਨਹੀਂ ਪਲਾਨ ਕੀਤਾ ਵੀ ਇਹਨੂੰ ਕਿਵੇਂ ਵੇਚਣਾ ਜਾਂ ਕਿੱਥੇ ਵੇਚਣਾ। ਪਰ ਉਸ ਤੋਂ ਬਾਅਦ ਜਦੋਂ ਸਾਡੇ ਕੋਲ ਯੀਲਡ ਆਈ, ਆਪਾਂ ਹੌਲੀ ਹੌਲੀ ਆਪਣੇ ਨੋਨਸ ਨੂੰ ਦੱਸਿਆ, ਆਸੇ-ਪਾਸੇ ਲੋਕਾਂ ਨੂੰ ਪਤਾ ਲੱਗਾ, ਉਹਨਾਂ ਨੇ ਸਾਡੇ ਕੋਲ ਖਰੀਦਣਾ ਸ਼ੁਰੂ ਕਰ ਲਿਆ ਉਹਨੂੰ। ਹੌਲੀ ਹੌਲੀ ਅਸੀਂ ਉਹਦਾ ਇੰਪਰੂਵਮੈਂਟ ਕਰਦੇ ਗਏ, ਪ੍ਰੋਡਕਟ ਦੀ, ਉਹਨੂੰ ਪੈਕਿੰਗ 'ਚ, ਸਫਾਈ 'ਚ, ਹਰ ਪੱਖੋਂ। ਤੇ 3-4 ਮਹੀਨੇ ਪਹਿਲਾਂ ਹੀ ਅਸੀਂ ਆਪਣਾ ਆਰਗੈਨਿਕ ਖੇਤੀ ਫਾਰਮ ਤੋਂ ਟ੍ਰੇਡਮਾਰਕ ਵੀ ਰਜਿਸਟਰ ਕਰਵਾ ਲਿਆ। ਤੇ ਹੁਣ ਅਸੀਂ ਇੱਕ ਪਾਰਟੀਕੂਲਰ ਸਟੋਰ ਬਣਾਇਆ ਪਿੰਡ ਹੀ ਆਪਣੇ ਸ਼ਾਂਗਲੇ, ਤੇ ਉਵੇਂ ਸਾਡੀ ਸਪਲਾਈ ਜਿਹੜੀ ਅੰਮ੍ਰਿਤਸਰ, ਜਲੰਧਰ ਤੇ ਦੇਸ਼ਾਂ ਵਿਦੇਸ਼ਾਂ 'ਚ ਵੀ ਜਾਂਦੀ ਹੈ। ਜਿੱਥੋਂ ਕਿਤੋਂ ਸਾਨੂੰ ਆਰਡਰ ਮਿਲ ਜਾਂਦਾ, ਅਸੀਂ ਡਿਲੀਵਰ ਕਰ ਦਿੰਦੇ ਹਾਂ, ਜਾਂ ਕੋਈ ਬਾਹਰਲਾ ਬੰਦਾ ਸਾਨੂੰ ਮਿਲਦਾ ਜਾਂ ਸਾਡੇ ਤੱਕ ਪਹੁੰਚ ਕਰਦਾ, ਉਹ ਆਣ ਕੇ ਦੇਖਦੇ ਆ, ਸਾਡਾ ਫੀਲਡ ਵੀ ਦੇਖਦੇ ਆ ਤੇ ਸਾਡੇ ਸਟੋਰ ਤੇ ਵੀ ਆਉਂਦੇ ਆ। ਉਸ ਤੋਂ ਇਲਾਵਾ ਅਸੀਂ ਯੂਨੀਵਰਸਿਟੀ ਦੇ ਸਾਰੇ KVK ਦੇ ਜਿਹੜੇ ਮੇਲੇ ਆ, ਉਹ ਲਗਾਉਂਦੇ ਆ ਤੇ ਵੈਬਸਾਈਟ ਤੇ ਵੀ ਹੈਗੇ ਆ। ਆਪਣੇ ਵੱਲੋਂ ਪੂਰਾ ਐਫਰਟ ਕੀਤਾ ਆ, ਜਿੰਨਾ ਹੋ ਸਕੇ ਲੋਕਾਂ ਤੱਕ ਸਾਫ਼ ਪਹੁੰਚ ਸਕੇ, ਕਿਉਂਕਿ ਮੇਰਾ ਇਹ ਮੰਨਣਾ ਵਾ ਵੀ ਹਰ ਬੰਦੇ ਦਾ ਸਮਾਜ ਪ੍ਰਤੀ ਕੁਛ ਨਾ ਕੁਛ ਫਰਜ਼ ਹੈ, ਵੀ ਸਮਾਜ ਨੂੰ ਜ਼ਰੂਰੀ ਨਹੀਂਗਾ ਵੀ ਅਸੀਂ ਪੈਸਿਆਂ ਨਾਲ ਹੀ ਹਰ ਕਿਸੇ ਨੂੰ ਕੁਛ ਦੇ ਸਕਦੇ ਹਾਂ। ਚੰਗੀ ਸਿਹਤ ਵੀ ਇੱਕ ਲੋਕਾਂ ਵਾਸਤੇ ਬਹੁਤ ਜ਼ਰੂਰੀ ਅੱਜ ਕੱਲ੍ਹ ਹੈਗੀ ਹੈ। ਵੀ ਸਾਨੂੰ ਚਾਹੀਦਾ ਹਰ ਇੱਕ ਬੰਦੇ ਨੂੰ ਵੀ ਨਿੱਕੇ ਤੋਂ ਨਿੱਕਾ ਵੀ ਐਫਰਟ ਸਮਾਜ ਹਿੱਤ 'ਚ ਹੋਣਾ ਚਾਹੀਦਾ। ਹੁਣ ਇਹ ਇੱਕ ਬਿਜ਼ਨਸ ਤੇ ਚਲੋ ਹੈਗਾ ਹੀ ਹੈਗਾ, ਪਰ ਇੱਕ ਹਿਸਾਬ ਨਾਲ ਲੋਕ ਭਲਾਈ ਦਾ ਵੀ ਕੰਮ ਆ ਵੀ ਅਸੀਂ ਲੋਕਾਂ ਨੂੰ ਚੰਗੀਆਂ ਚੀਜ਼ਾਂ ਦੇ ਰਹੇ ਹਾਂ, ਭਾਵੇਂ ਉਹ ਸਬਜ਼ੀਆਂ 'ਚ ਆ, ਭਾਵੇਂ ਦਾਲਾਂ 'ਚ ਆ, ਭਾਵੇਂ ਸਰ੍ਹੋਂ ਦੇ ਤੇਲ 'ਚ ਆ, ਵੀ ਲੋਕਾਂ ਤੱਕ ਚੰਗੀ ਚੀਜ਼ ਪਹੁੰਚਦੀ ਆ ਤੇ ਲੋਕਾਂ ਦੀ ਵੀ ਸਿਹਤ ਵਧੀਆ ਰਹਿੰਦੀ ਹੈ। ਤੇ ਬਹੁਤ ਧੰਨਵਾਦ।